ਪੰਜਾਬੀ ਸੱਭਿਆਚਾਰ ਨੂੰ ਪਿਆਰ ਕਰਨ ਵਾਲੇ ਉਹਨਾਂ ਸਾਰੇ ਸਰੋਤਿਆਂ ਦਾ ਸਾਡੇ ਇਸ ਚੈਨਲ ਤੇ ਨਿੱਘਾ ਸਵਾਗਤ ਹੈ, ਜੋ ਲਗਾਤਾਰ ਸਾਡੇ ਦੁਆਰਾ ਗਾਏ ਲੋਕ ਗੀਤਾਂ ਨੂੰ ਸੁਣਦੇ ਨੇ ਤੇ ਲੋਕ ਗੀਤ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰਦੇ ਨੇ, ਸਾਡਾ ਹੌਸਲਾ ਵਧਾਉਂਦੇ ਨੇ। ਤੇ ਅਸੀਂ ਇਸੇ ਹੌਸਲੇ ਦੀ ਬਦੌਲਤ ਅਗਲੇ ਦਿਨ ਫੇਰ ਤੁਹਾਡੇ ਰੂਬਰੂ ਹੋ ਜਾਂਦੇ ਹਾਂ ਕੋਈ ਨਾ ਕੋਈ ਲੋਕ ਗੀਤ ਲੈ ਕੇ। ਤੇ ਅੱਜ ਫੇਰ ਅਸੀਂ ਤੁਹਾਡੇ ਦੁਆਰਾ ਦਿੱਤੀ ਐਨਰਜੀ ਦੇ ਸਦਕਾ ਇੱਕ ਬੜਾ ਸੋਹਣਾ ਲੋਕ ਗੀਤ ਲੈ ਕੇ ਤੁਹਾਡੇ ਸਨਮੁਖ ਹੋਏ ਹਾਂ। ਉਮੀਦ ਕਰਦੇ ਹਾਂ ਕਿ ਅੱਜ ਵਾਲੇ ਲੋਕ ਗੀਤ ਨੂੰ ਵੀ ਤੁਸੀਂ ਭਰਵਾਂ ਹੁੰਗਾਰਾ ਦਓਗੇ, ਇਸ ਲੋਕ ਗੀਤ ਤੋਂ ਵੀ ਚੰਗਾ ਲੁਤਫ ਲਓਗੇ। ਤੇ ਆਜੋ ਫਿਰ ਆਪਾਂ ਹੁਣ ਰਲ ਮਿਲ ਕੇ ਅੱਜ ਵਾਲੇ ਲੋਕ ਗੀਤ ਦਾ ਆਨੰਦ ਮਾਣੀਏ।
ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਮਾਏ ਮਾਲ ਪਾਈ ਸਤਰੰਗੀ, ਨੀ ਮੈਂ ਬੈਠੀ ਦੂਰ ਕਿਉਂ ਮੰਗੀ। ਮਾਏ ਮਾਲ ਪਾਈ ਸਤਰੰਗੀ, ਨੀ ਮੈਂ ਬੈਠੀ ਦੂਰ ਕਿਉਂ ਮੰਗੀ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਸਈਓ ਰੱਜ ਰੱਜ ਕਰ ਲਓ ਪਿਆਰ ਨੀ, ਤੁਰ ਜਾਣਾ ਸਮੁੰਦਰਾਂ ਤੋਂ ਪਾਰ ਨੀ। ਸਈਓ ਰੱਜ ਰੱਜ ਕਰ ਲਓ ਪਿਆਰ ਨੀ, ਤੁਰ ਜਾਣਾ ਸਮੁੰਦਰਾਂ ਤੋਂ ਪਾਰ ਨੀ। ਮੇਰਾ ਵੀਰ ਹੋਇਆ ਦਲਗੀਰ ਨੀ, ਮੇਰੇ ਪੈਣ ਕਲੇਜੇ ਨੂੰ ਚੀਰ ਨੀ। ਮੇਰਾ ਵੀਰ ਹੋਇਆ ਦਲਗੀਰ ਨੀ, ਮੇਰੇ ਪੈਣ ਕਲੇਜੇ ਨੂੰ ਚੀਰ ਨੀ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਆਇਆ ਧੀ ਨੂੰ ਤੋਰਨ ਦਾ ਵੇਲਾ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਆਇਆ ਧੀ ਨੂੰ ਤੋਰਨ ਦਾ ਵੇਲਾ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਧੀ ਨੂੰ ਵਿਦਿਆ ਕਰਨ ਦਾ ਵੇਲਾ। ਬਾਬਲ ਵੱਡੜਾ ਜਾ ਕਰ ਲੈ ਤੂੰ ਜੇਰਾ, ਧੀ ਨੂੰ ਵਿਦਿਆ ਕਰਨ ਦਾ ਵੇਲਾ। ਅੰਬੋ ਸਾਂਭ ਲਈਂ ਗੁੱਡੀਆਂ ਪਟੋਲੇ, ਨੀ ਨਾ ਰੋਈਂ ਚੁੰਨੀ ਦੇ ਓਹਲੇ। ਅੰਬੋ ਸਾਂਭ ਲਈਂ ਗੁੱਡੀਆਂ ਪਟੋਲੇ, ਨੀ ਨਾ ਰੋਈਂ ਚੁੰਨੀ ਦੇ ਓਹਲੇ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ। ਚਰਖਾ ਖੂਬ ਘੜੀ ਤਰਖਾਣਾ, ਧੀਆਂ ਸਹੁਰਿਆਂ ਨੂੰ ਤੁਰ ਜਾਣਾ।
ਹਾਂਜੀ ਦੋਸਤੋ, ਕਿਵੇਂ ਲੱਗਿਆ ਤੁਹਾਨੂੰ ਇਹ ਲੋਕ ਗੀਤ? ਅਸੀਂ ਆਪਣੇ ਦੁਆਰਾ ਪੂਰੀ ਕੋਸ਼ਿਸ਼ ਕੀਤੀ ਕਿ ਇਹ ਲੋਕ ਗੀਤਾਂ ਦੀ ਵੰਨਗੀ ਸੁਹਾਗ ਤੁਹਾਨੂੰ ਸੋਹਣੇ ਤਰੀਕੇ ਦੇ ਨਾਲ ਸੁਣਾਇਆ ਜਾਵੇ ਤੇ ਸਾਨੂੰ ਉਮੀਦ ਹੈ ਕਿ ਤੁਸੀਂ ਸਾਡੀ ਕੋਸ਼ਿਸ਼ ਦੇ ਉੱਪਰ ਜ਼ਰੂਰ ਬੂਰ ਪਾਓਗੇ ਤੇ ਤੁਸੀਂ ਘਰ ਬੈਠੇ ਸਾਡੇ ਦੁਆਰਾ ਗਾਏ ਇਹਨਾਂ ਲੋਕ ਗੀਤਾਂ ਤੋਂ ਚੰਗਾ ਲੁਤਫ ਲਓਗੇ ਤੇ ਸਾਨੂੰ ਲੋਕ ਗੀਤ ਸੁਣ ਕੇ ਸਾਨੂੰ ਸੋਹਣੇ ਸੋਹਣੇ ਕੰਪਲੀਮੈਂਟ ਕਰੋਗੇ, ਤਾਂ ਜੋ ਅਸੀਂ ਅਗਲੇ ਦਿਨ ਫੇਰ ਤੁਹਾਡੇ ਰੂਬਰੂ ਹੋ ਸਕੀਏ। ਤੇ ਅਖੀਰ ਦੇ ਵਿੱਚ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।